ਕਹਿੰਦਾ ਜੀ, ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਨਾਂਹ ਕਰਤੀ। ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਨਾਂਹ ਕਰਤੀ, ਇਨਕਾਰ ਕਰਤੀ, ਜਨੇਊ ਨਹੀਂ ਪਾਇਆ ਉਹਨਾਂ ਨੇ। ਤੇ ਦਾਸ ਨੇ ਪੁੱਛਿਆ, ਉਹ ਮੈਂ ਕਿਹਾ, ਦਸਵੇਂ ਪਾਤਸ਼ਾਹ ਕੌਣ ਸੀਗੇ? ਦਸਵੇਂ ਪਾਤਸ਼ਾਹ ਕੌਣ ਸੀਗੇ? ਉਹ ਨਾਨਕ ਨਹੀਂ ਸੀਗੇ? ਕਹਿੰਦਾ ਹੈ, ਉਹ ਜੋਤ ਇੱਕੋ ਹੀ ਹੈ, ਸਰੀਰ ਦਸਵਾਂ ਹੈ, ਜੋਤ ਇੱਕੋ ਹੀ ਹੈ। ਦਸਵੇਂ ਜਾਮੇ 'ਚ ਜਨੇਊ ਦੀ ਰੱਖਿਆ ਕੀਤੀ ਤੇ ਪਹਿਲੇ ਜਾਮੇ 'ਚ ਜਨੇਊ ਨੂੰ ਇਨਕਾਰ ਕਰਤੀ। ਸਦਕੇ ਜਾਵਾਂ ਤੁਹਾਡੇ, ਕਿੱਦਾਂ ਦੇ ਬੰਦੇ ਤੁਸੀਂ? ਕਹਿੰਦਾ ਕਿਉਂ? ਆ ਸੁਣਿਓ ਫਿਰ ਕੀ ਹੋਇਆ। ਪਹਿਲੇ ਜਾਮੇ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ 9 ਸਾਲ ਦੇ ਹੋਏ ਜੀ, 9 ਸਾਲ ਦੇ ਹੋਏ ਜੀ। ਧਿਆਨ ਨਾਲ ਸੁਣਿਓ, 9 ਸਾਲ ਦੀ ਉਮਰ ਸੀ, ਜਨੇਊ ਪਾਉਣ ਤੋਂ ਇਨਕਾਰ ਕੀਤਾ। 9 ਸਾਲ ਦੀ ਉਮਰ ਸੀ, ਜਨੇਊ ਦੀ ਰੱਖਿਆ ਕੀਤੀ। 9 ਸਾਲ ਦੀ ਉਮਰ ਗੁਰੂ ਨਾਨਕ ਪਾਤਸ਼ਾਹ ਦੀ। ਤੇ ਪਤਾ ਕੀ ਹੋਇਆ? ਪਿਤਾ ਜੀ ਕਹਿੰਦੇ, ਪੰਡਤ ਹਰਦਿਆਲ ਨੂੰ ਬੁਲਾਇਆ। ਕਹਿੰਦੇ, ਹਰਦਿਆਲ। ਹਾਂਜੀ। ਉਹ ਕਹਿੰਦੇ, ਨਾਨਕ ਵੱਡਾ ਹੋ ਗਿਆ ਹੁਣ, ਤੇ ਕਿਤੇ ਕੁਰਾਹੇ ਨਾ ਪੈ ਜੇ, ਇਹਨੂੰ ਜਨੇਊ ਪਾ ਦੇ, ਗੁਰੂ ਧਾਰਨ ਕਰਾ ਦੇ। ਕਹਿੰਦਾ, ਲਓ ਜੀ, ਮਹਿਤਾ ਕਾਲੂ ਜੀ, ਪਟਵਾਰੀ ਜੀ, ਜੋ ਤੁਸੀਂ ਕਹਿੰਦੇ ਕਰ ਦਿੰਦੇ ਹਾਂ। ਕਹਿੰਦਾ, ਕਰ ਦਿਓ ਫਿਰ। ਤੇ ਸੁਣਿਓ, ਗੁਰੂ ਨਾਨਕ ਪਾਤਸ਼ਾਹ ਨੂੰ ਬੁਲਾਇਆ ਜੀ। ਜਦੋਂ ਬੁਲਾਇਆ ਨਾ, ਕਹਿੰਦੇ, ਆ ਬਈ। ਹਾਂਜੀ, ਕੀ ਕਰਨਾ ਹੈ? ਕਹਿੰਦੇ, ਜਨੇਊ ਪਾਉਣਾ ਹੈ। ਪੰਡਤ ਹਰਦਿਆਲ ਨੂੰ ਕਹਿੰਦੇ, ਜਨੇਊ ਕਾਹਦੇ ਲਈ ਪਾਈਦਾ ਹੈ? ਤੇ ਪੰਡਤ ਕਹਿਣ ਲੱਗਾ, ਇਹ ਗੁਰੂ ਨੂੰ ਧਾਰਨ ਕਰਨ ਦੀ ਨਿਸ਼ਾਨੀ ਹੈ। ਕਹਿੰਦਾ, ਗੁਰੂ ਧਾਰਨ ਕਾਹਦੇ ਲਈ ਕਰੀਦਾ? ਕਹਿੰਦੇ, ਮਾਰਗ ਆ, ਪਰਮਾਤਮਾ ਤੱਕ ਪਹੁੰਚ ਕਰੀਦੀ ਹੈ, ਤੇ ਤਾਂ ਜਨੇਊ ਪਾਉਣਾ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪੰਡਤ ਹਰਦਿਆਲ, ਤੂੰ ਪਾ ਕੇ ਰੱਖ, ਤੂੰ ਪਾ ਕੇ ਰੱਖ। ਨਾਂਹ ਨਹੀਂ ਕੀਤੀ। ਉਹ ਜਨੇਊ ਲੁਹਾਏ ਨਹੀਂ, ਆਪ ਪਾਉਣ ਤੋਂ ਇਨਕਾਰ ਕੀਤੀ। ਕਿਉਂ ਕੀਤੀ? ਸੁਣ ਲਿਓ। ਕਹਿੰਦੇ, ਪੰਡਤ, ਤੂੰ ਜਨੇਊ ਪਾ ਕੇ ਰੱਖ, ਤੂੰ ਗੁਰੂ ਧਾਰਨ ਕਰ, ਤੂੰ ਮਾਰਗ ਤੇ ਚੱਲ। ਉਹ ਕਹਿਣ ਲੱਗਾ, ਨਾਨਕ, ਤੂੰ ਵੀ ਪਾ ਲਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਇਹ ਜਨੇਊ ਪਾ ਕੇ ਗੁਰੂ ਦੇ ਮਾਰਗ ਤੇ ਜਿੱਥੇ ਜਾਣਾ ਹੈ ਨਾ, ਕਹਿੰਦੇ ਹਾਂ। ਕਹਿੰਦੇ, ਪੰਡਤ ਹਰਦਿਆਲ, ਮੈਂ ਉੱਥੋਂ ਆਇਆ ਆ। ਉਹ ਕਹਿੰਦੇ, ਮੈਂ ਉੱਥੋਂ ਆਇਆ ਵਾਂ ਜਿੱਥੇ ਤੂੰ ਜਾਣਾ ਚਾਹੁੰਦਾ ਆ, ਮੈਂ ਤੇ ਉੱਥੋਂ ਆਇਆ ਵਾਂ। ਕਹਿੰਦਾ, ਮੈਨੂੰ ਜਨੇਊ ਦੀ ਲੋੜ ਨਹੀਂ, ਇਹ ਜਨੇਊ ਤੂੰ ਪਾ ਲਾ। ਔਰ ਉਹੀ ਸਮਾਂ ਫਿਰ ਆਇਆ, 9 ਸਾਲ ਦੀ ਉਮਰ ਕਲਗੀਧਰ ਪਾਤਸ਼ਾਹ ਦੀ। ਅੱਜ ਫਿਰ ਵਕਤ ਆ ਗਿਆ ਤੇ ਅੱਜ ਜਨੇਊ ਦੀ ਰੱਖਿਆ ਕੀਤੀ। ਤੇ ਕੀ ਕਹਿੰਦੇ? ਕਹਿੰਦੇ, ਮਹਾਨ ਸ਼ਖਸੀਅਤ ਦੀ ਲੋੜ ਹੈ। ਤੇ ਗੁਰੂ ਕਲਗੀਧਰ ਪਾਤਸ਼ਾਹ ਪਿਤਾ ਜੀ ਨੂੰ ਕਹਿੰਦੇ, ਕਹਿੰਦਾ, ਪਿਤਾ, ਤੁਹਾਡੇ ਤੋਂ ਮਹਾਨ ਕੌਣ ਹੋ ਸਕਦਾ ਹੈ? ਜਾਓ, ਜਾ ਕੇ ਸੀਸ ਦੇ ਦਿਓ। ਠੀਕ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਐਵੇਂ ਨਹੀਂ ਸੀਸ ਮੰਗ ਲਏ।